ਸਤਿਕਾਰਯੋਗ ਦੋਸਤੋ, ਆਪਾਂ ਜਿਹੜੀ ਅੱਜ ਗੱਲ ਕਰਨ ਲੱਗੇ ਹਾਂ ਇੱਕ ਮੁੱਦੇ ਤੇ, ਜਿਹੜਾ ਬੜਾ ਭਖਿਆ ਹੋਇਆ ਮੁੱਦਾ ਹੈ। ਮੁੱਦਾ ਇਹ ਹੈ ਕਿ ਜਿਹੜਾ ਨਸ਼ਾ ਚਿੱਟਾ ਤੇ ਹੋਰ ਨਸ਼ੇ, ਹੀਰੋਇਨ, ਸਮੈਕ, ਹੋਰ ਬੜੇ ਨਸ਼ੇ ਜਿਹੜੇ ਬਹੁਤ ਜ਼ਿਆਦਾ ਵੱਧ ਚੁੱਕੇ ਆ, ਤੇ ਨਸ਼ੇੜੀ ਰਾਤ ਨੂੰ ਮੋਟਰਾਂ ਖੋਲ੍ਹਦੇ ਆ, ਟਰਾਂਸਫਾਰਮਰਾਂ ਚੋਂ ਤੇਲ ਕੱਢਦੇ ਆ, ਦਿਨੇ ਲੋਕਾਂ ਨੂੰ ਲੁੱਟਦੇ ਆ, ਮੋਟਰਸਾਈਕਲ ਚੱਕ ਕੇ ਲੈ ਜਾਂਦੇ ਆ, ਹੋਰ ਵਹੀਕਲ ਲੈ ਜਾਂਦੇ ਆ, ਘਰਾਂ ਦੇ ਵਿੱਚ ਵੜ ਜਾਂਦੇ ਆ, ਜਨਾਨੀਆਂ ਦੇ ਜਿਹੜਾ ਕੋਈ ਕੰਨਾਂ ਦੇ ਵਿੱਚ ਸੋਨਾ ਸਾਨਾ ਪਾਇਆ ਹੁੰਦਾ ਉਹ ਲੈ ਜਾਂਦੇ ਆ। ਵੀ ਇਹ ਬਹੁਤ ਹੀ ਜ਼ਿਆਦਾ ਵੱਧ ਚੁੱਕਿਆ ਹੈ। ਜ਼ਿਆਦਾਤਰ ਇਹ ਕੰਮ ਜਿਹੜੇ ਨਸ਼ੇੜੀ ਕਰਦੇ ਆ, ਕਿਉਂਕਿ ਉਹਨਾਂ ਨੇ ਨਸ਼ੇ ਦੀ ਪੂਰਤੀ ਕਰਨੀ ਹੁੰਦੀ ਹੈ। ਜਦੋਂ ਨਸ਼ੇ ਦੀ ਪੂਰਤੀ ਉਹਨਾਂ ਦੀ ਨਹੀਂ ਹੁੰਦੀ, ਫਿਰ ਉਹ ਇਹੋ ਜਿਹਾ ਕੰਮ ਕਰਦੇ ਆ। ਪਿੰਡਾਂ ਦੇ ਵਿੱਚ ਇਹ ਅਨਾਉਂਸਮੈਂਟਾਂ ਵੀ ਗੁਰਦੁਆਰਾ ਸਾਹਿਬ ਦੇ ਵਿੱਚੋਂ ਆਉਣੀਆਂ ਸ਼ੁਰੂ ਹੋ ਗਈਆਂ। ਆਹ ਮਕੰਦੇ ਵਾਲਾ ਪਿੰਡ ਹੈ ਮੁਕਤਸਰ ਦੇ ਨਾਲ, ਇੱਥੇ ਬਾਬਾ ਜੀ ਨੇ ਅਨਾਉਂਸਮੈਂਟ ਕੀਤੀ ਹੈ ਕਿ ਜੇ ਕਿਸੇ ਨੇ ਸ਼ਹਿਰ ਜਾਣਾ ਹੋਵੇ, ਜਗਤ ਸਿੰਘ ਵਾਲੇ ਜਾਣਾ ਹੋਵੇ, ਕਾਨਿਆਂ ਵਾਲੀ ਜਾਣਾ ਹੋਵੇ, ਤੇ ਭਾਈ ਕੋਈ ਇਕੱਲਾ ਦਕੱਲਾ ਨਾ ਜਾਇਓ। ਕਿਉਂਕਿ ਉਹਨੇ ਇਹ ਕਿਹਾ ਕਿ ਸਰਪੰਚ ਸਾਹਿਬ ਦਾ ਛੋਟਾ ਲੜਕਾ ਕਾਰ ਤੇ ਆ ਰਿਹਾ ਸੀ, ਅੱਗੋਂ ਉਹਨਾਂ ਨੂੰ ਨਸ਼ੇੜੀ ਪੈ ਗਏ ਲੁੱਟਣ ਵਾਲੇ, ਮਸਾਂ ਬਚ ਕੇ ਆਇਆ। ਇੱਕ ਜਗਤ ਸਿੰਘ ਵਾਲੇ ਦਾ ਬੰਦਾ, ਉਹ ਵਿਚਾਰਾ ਗਰੀਬ ਮੋਟਰਸਾਈਕਲ ਦੀ ਰੇਹੜੀ ਬਣਾ ਕੇ ਕਿਰਾਇਆ ਢੋਂਦਾ ਸੀ, ਉਹ ਵੀ ਦੱਸੀ ਜਾਂਦਾ ਸੀ ਵੀਡੀਓ ਦੇ ਵਿੱਚ ਕਿ ਮੈਂ ਜਦੋਂ ਜਾਂਦਾ ਸੀ ਤੇ ਮੈਨੂੰ ਦੋ ਜਣੇ ਪੈ ਗਏ, ਬੜੇ ਉਹਨਾਂ ਕੋਲੇ ਹਥਿਆਰ ਸੀ, ਕਿਰਚਾਂ ਸੀ, ਹੋਰ ਕਾਪੇ ਸੀ, ਤੇ ਮੇਰੇ ਸਾਰੇ ਪੈਸੇ ਖੋਹ ਕੇ ਲੈ ਗਏ। ਹੁਣ ਇਹ ਵੀ ਹੋਕੇ ਆਉਣ ਲੱਗ ਪਏ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਇਹ ਕੰਮ ਹੀ ਚੱਲ ਪਿਆ। ਨਸ਼ੇੜੀਆਂ ਨੇ ਵੱਡੇ ਪੱਧਰ ਤੇ ਇਹ ਕੰਮ ਚਲਾਤਾ। ਤੇ ਜੇ ਕੁਛ ਨਹੀਂ ਮਿਲਦਾ ਤਾਂ ਉਹ ਮਾਰ ਵੀ ਜਾਂਦੇ ਆ। ਆਹ ਰੱਤੇ ਟਿੱਬੇ ਕੋਲੇ ਮੋਹਲਾਂ ਤੋਂ ਪਰਲੇ ਪਾਸੇ ਸਿਖਰ ਦੁਪਹਿਰੇ ਗੋਲੀਆਂ ਨਾਲ ਇੱਕ ਮੁੰਡਾ ਭੁੰਨਤਾ ਗੱਦਾਂ ਡੋਬਦਾ। ਪਰ ਉਹਨਾਂ ਕੋਲੇ ਪਿਸਟਲ ਵੀ ਹੈ, ਹੋਰ ਵੀ ਬੜੇ ਮਾਰੂ ਹਥਿਆਰ ਆ ਉਹਨਾਂ ਕੋਲੇ। ਕੀ ਬਣਨ ਦਿੰਦੇ ਆ ਉਹ?
ਫਿਰ ਮੈਨੂੰ ਹੋਰ ਪਿੰਡਾਂ ਤੋਂ ਫੋਨ ਆਏ, ਸ਼ੇਰਗੜ੍ਹ ਤੋਂ ਫੋਨ ਆਇਆ ਕੱਲ੍ਹ ਕਿ ਸਾਡੀਆਂ ਇੱਕੇ ਰਾਤ 'ਚ ਤਿੰਨ ਮੋਟਰਾਂ ਖੁੱਲ੍ਹ ਗਈਆਂ, ਕੋਈ ਖੋਹ ਕੇ ਲੈ ਗਿਆ। ਤੇ ਜਿਹੜੇ ਸ਼ੇਰਗੜ੍ਹ ਤੋਂ ਤਰਖਾਣ ਵਾਲੇ ਨੂੰ ਸੜਕ ਜਾਂਦੀ ਆ, ਇੱਥੇ ਨਸ਼ੇੜੀ ਫਿਰਦੇ ਰਹਿੰਦੇ ਆ। ਤੇ ਪੰਨੀ ਵਾਲੇ ਫੱਤੇ ਦੇ ਵਿੱਚ ਵੀ, ਇੱਥੇ ਵੀ ਕਈ ਬੰਦਿਆਂ ਨੇ ਦੱਸਿਆ ਕਿ ਸਿੱਧਾ ਜਦੋਂ ਆਪਾਂ ਪੰਨੀ ਵਾਲੇ ਤੋਂ ਤਰਖਾਣ ਵਾਲੇ ਨੂੰ ਜਾਂਦੇ ਆ, ਇੱਥੇ ਇੱਕ ਚੁਰਸਤਾ ਜਿਹਾ ਆਉਂਦਾ ਹੈ, ਉੱਥੇ ਲੁਕ ਕੇ ਬੈਠੇ ਹੁੰਦੇ ਆ ਤੇ ਉਹ ਇਕੱਲੇ ਤੇ ਇਕੱਲੇ ਨੂੰ ਵੇਖ ਕੇ ਉਹ ਲੁੱਟ ਲੈਂਦੇ ਆ। ਇਕੱਲਾ ਬੰਦਾ ਤਾਂ ਬਿਲਕੁਲ ਸੇਫ ਹੀ ਨਹੀਂ। ਜੇ ਦੋ ਬੰਦੇ ਹੋਣਗੇ ਫੇਰ ਕਿਹੜਾ ਸੇਫ ਹੈ, ਕਿਉਂਕਿ ਉਹਨਾਂ ਕੋਲੇ ਕਿਹੜਾ ਕੋਈ ਇਹੋ ਜਿਹੇ ਹਥਿਆਰ ਹੁੰਦੇ ਆ। ਹੁਣ ਮੋਟਰਾਂ ਖੇਤ ਪਈਆਂ ਹੁੰਦੀਆਂ, ਟਰਾਂਸਫਾਰਮਰ ਖੇਤ ਹੈ, ਉਹਨਾਂ ਦੇ ਜਿਹੜੇ ਤੇਲ ਕੱਢੇ ਜਾ ਰਹੇ ਆ। ਇੱਥੋਂ ਪੰਨੀ ਵਾਲੇ ਦੇ ਹੀ ਬਲਕਰਨ ਸਿੰਘ ਸਨ of Gurdev Singh ਨੇ ਮੈਨੂੰ ਦੱਸਿਆ ਕਿ ਸਾਡੀ ਮੋਟਰ ਉਹ ਘਰ ਦੇ ਕੋਲ ਹੀ ਕਿਤੇ ਇਹਨਾਂ ਦੀ ਲੱਗੀ ਸੀ, ਉਹ ਲੈ ਗਏ ਲਾਹ ਕੇ। ਤੇ ਹੋਰ ਵੀ ਕਈ ਮੋਟਰਾਂ, ਇੱਕ ਮੁੰਡਾ ਇੱਥੇ ਜਗਤਰਨ ਸਿੰਘ ਆ, ਉਹਦੀ ਮੋਟਰ ਲੈ ਗਏ ਲਾਹ ਕੇ। ਤੇ ਹੋਰ ਤੇਲ ਬੜਿਆਂ ਦਾ ਇੱਥੋਂ ਕੱਢ ਕੇ ਲੈ ਗਏ, ਪਰ ਬੰਦੇ ਫੜੇ ਨਹੀਂ ਜਾਂਦੇ। ਕੱਲ੍ਹ ਫਾਜ਼ਿਲਕਾ ਤੋਂ ਜਿਹੜੀ ਖਬਰ ਆਈ ਸੀ, ਕੱਲ੍ਹ ਅਖਬਾਰ ਦੇ ਵਿੱਚ ਲੱਗੀ ਸੀ, ਪਰਸੋਂ ਸੋਸ਼ਲ ਮੀਡੀਆ ਤੇ ਆਈ ਸੀ ਕਿ ਫਾਜ਼ਿਲਕਾ ਪੁਲਿਸ ਨੇ ਬੰਦੇ ਫੜੇ ਐ, ਜਿਨ੍ਹਾਂ ਨੇ ਮੰਨਿਆ ਕਿ ਅਸੀਂ 200 ਟਰਾਂਸਫਾਰਮਰਾਂ ਚੋਂ ਤੇਲ ਕੱਢਿਆ, 200 ਟਰਾਂਸਫਾਰਮਰਾਂ ਚੋਂ। ਫਿਰ ਉਹ ਜਾਂਦਾ ਕਿੱਥੇ ਹੈ? ਆਪਣੇ ਤਾਂ ਕਿਸੇ ਕੰਮ ਨਹੀਂ ਆਉਂਦਾ, ਨਾ ਆਪਾਂ ਕੋਈ ਟਰੈਕਟਰ 'ਚ ਪਾਉਣਾ, ਨਾ ਇੰਜਨ 'ਚ ਪਾਉਣਾ, ਨਾ ਹੋਰ ਕਿਸੇ ਕੰਮ ਆਉਂਦਾ ਉਹ, ਉਹ ਫਿਰ ਜਾਂਦਾ ਕਿੱਥੇ ਹੈ? ਪੜਤਾਲ ਕਰਨ ਦੀ ਲੋੜ ਹੈ। ਇਹ ਆਪਾਂ ਨਿਰਾ ਇਹ ਕਹਿ ਦਈਏ ਵੀ ਸਾਰਾ ਕੁਝ ਪੁਲਿਸ ਕਰੇ, ਸਾਰਾ ਕੁਝ ਪੁਲਿਸ ਵੀ ਨਹੀਂ ਕਰ ਸਕਦੀ। ਜੇ ਅੱਤਵਾਦ ਖਤਮ ਹੋਇਆ ਸੀ, ਸਰਦਾਰ ਬੇਅੰਤ ਸਿੰਘ ਨੇ ਖਤਮ ਕੀਤਾ ਸੀ, ਤਾਂ ਲੋਕਾਂ ਨੇ ਸਾਥ ਦਿੱਤਾ ਸੀ, ਫੇਰ ਉਹ ਖਤਮ ਹੋਇਆ ਸੀ। ਜੇ ਕਹਿ ਦਿੰਦੇ ਵੀ ਸਾਰਾ ਉਹ ਪੁਲਿਸ ਨੇ ਖਤਮ ਕਰਤਾ, ਨਹੀਂ, ਲੋਕਾਂ ਦਾ ਸਾਥ ਵੀ ਅਤੀ ਜ਼ਰੂਰੀ ਹੈ। ਲੋਕ ਵੀ ਨਿਗਾਹ ਰੱਖਣ, ਜਿੱਥੇ ਵੀ ਕਿਤੇ ਇਹੋ ਜਿਹੇ ਬੰਦੇ ਮਿਲਦੇ ਐ, ਲੋਕਾਂ ਨੂੰ ਪਤਾ ਲੱਗਦਾ ਹੈ, ਤੇ ਤੁਰੰਤ ਉਹ ਕਾਲ ਕਰਨ, ਥਾਣੇ 'ਚ ਕਾਲ ਕਰਨ, ਡੀਐਸਪੀ ਨੂੰ ਕਾਲ ਕਰਨ, ਐਸਐਸਪੀ ਨੂੰ ਕਾਲ ਕਰਨ, ਉਹ ਫਟਾਫਟ ਕਾਲ ਕਰਨ ਕਿ ਆਹ ਬੰਦੇ ਜਿਹੜੇ ਸ਼ੱਕੀ ਆ ਸਾਨੂੰ ਲੱਗਦੇ ਆ ਤੇ ਇਹ ਕੋਈ ਨਾ ਕੋਈ ਵਾਕਾ ਕਰਨਗੇ। ਜੇ ਕੋਈ ਵਾਕਾ ਕਰੀ ਜਾਂਦੇ ਆ ਤਾਂ ਉਹਨਾਂ ਨੂੰ ਫੜਾ ਦਿਓ। ਜਦੋਂ ਇਸ ਤਰ੍ਹਾਂ ਆਪਾਂ ਫੜਾਉਣ ਲੱਗ ਪਏ ਨਾ, ਉਦੋਂ ਇਹ ਕੰਮ ਰੁਕਣਾ ਹੈ। ਤੇ ਜੇ ਆਪਾਂ ਹੀ ਕਹਿਤਾ ਵੀ ਸਾਰਾ ਕੁਛ ਤਾਂ ਜੀ ਪੁਲਿਸ ਹੀ ਕਰੇ, ਤੇ ਸਾਡੀ ਤਾਂ ਕੋਈ ਜ਼ਿੰਮੇਵਾਰੀ ਨਹੀਂ। ਹੁਣ ਪੁਲਿਸ ਵੀ ਸਾਰਾ ਕੁਝ ਤਾਂ ਨਹੀਂ ਕਰ ਸਕਦੀ, ਆਪਣੇ ਖੇਤਾਂ 'ਚ ਜਾ ਕੇ ਆਪਣੀਆਂ ਮੋਟਰਾਂ ਦੀ ਰਾਖੀ ਜਾਂ ਟਰਾਂਸਫਾਰਮਰ ਦੀ ਰਾਖੀ, ਇਹ ਇਕੱਲੀ ਪੁਲਿਸ ਨਹੀਂ ਕਰ ਸਕਦੀ। ਇਹਦੇ ਤੇ ਆਪਾਂ ਨੂੰ ਵੀ ਸਖਤ ਹੋਣਾ ਪੈਣਾ, ਆਪਾਂ ਨੂੰ ਵੀ ਨਿਗਾਹ ਰੱਖਣੀ ਪੈਣੀ ਹੈ ਤੇ ਫੇਰ ਹੀ ਜਾ ਕੇ ਪੁਲਿਸ ਕੰਮ ਕਰ ਸਕਦੀ ਹੈ। ਤੇ ਪੁਲਿਸ ਨੂੰ ਆਪਾਂ ਕਹੀਏ ਵੀ ਆਹ ਬੰਦੇ ਅਸੀਂ ਲਿਆਂਦੇ ਆ ਜਾਂ ਬੰਦੇ ਫਲਾਣੇ ਥਾਂ ਖੜ੍ਹੇ ਆ, ਉਹਨਾਂ ਨੂੰ ਫੜੋ। ਜੇ ਉਹ ਨਹੀਂ ਫੜਦੇ, ਫੇਰ ਤਾਂ ਕਸੂਰਵਾਰ ਹੈ। ਪਰ ਜੇ ਐਵੇਂ ਆਪਾਂ ਕਹੀ ਜਾਈਏ, ਫਿਰ ਨਸ਼ੇੜੀ ਹੈ, ਹੁਣ ਚਿੱਟਾ ਵੇਚਦੇ ਆ, ਖਾਂਦੇ ਆ, ਉਹਨਾਂ ਨੂੰ ਫੜਾਓ, ਉਹਨੂੰ ਫੜੋ ਜਾਂ ਕਿੱਥੇ ਵੇਚਦੇ ਆ ਉਹ, ਕਿਹੜਾ ਲੈ ਕੇ ਜਾਂਦਾ ਆ, ਆਪਾਂ ਜਨਤਾ ਦੇ ਵਿੱਚ ਰਹਿੰਦੇ ਆ, ਤੇ ਫੋਨ ਕਰੋ। ਹੁਣ ਤਾਂ ਫੋਨ ਕਾਲ ਜਿਹੜੀ ਐਸਐਸਪੀ ਸਾਹਿਬ ਕਹਿੰਦੇ ਆ ਵੀ ਉਹ ਵੀ ਗੁਪਤ ਰੱਖਾਂਗੇ ਅਸੀਂ, ਤੇ ਅਸੀਂ ਕਾਰਵਾਈ ਕਰਾਂਗੇ। ਫਿਰ ਕਰਾਓ ਵੀ, ਪਰ ਆਪਾਂ ਤੇ ਇਸ ਗੱਲ ਤੇ ਆਪਦਾ ਖਹਿੜਾ ਛੁਡਾ ਦਿੰਦੇ ਆ ਵੀ ਪੁਲਿਸ ਕੁਝ ਨਹੀਂ ਕਰਦੀ ਜੀ। ਪੁਲਿਸ ਦਾ ਜੇ ਆਪਾਂ ਸਾਥ ਦੇਵਾਂਗੇ ਨਾ, ਫੇਰ ਇਹ ਪੁਲਿਸ ਕੁਝ ਕਰੂਗੀ, ਫੇਰ ਹੀ ਇਹ ਚੋਰੀਆਂ ਰੁਕਣਗੀਆਂ, ਫੇਰ ਹੀ ਇਹ ਡਾਕੇ ਰੁਕਣਗੇ ਤੇ ਫੇਰ ਹੀ ਅਸੀਂ ਸੁਰੱਖਿਅਤ ਹੋਵਾਂਗੇ। ਅਸੀਂ ਸਾਥ ਦੇਈਏ ਪੁਲਿਸ ਦਾ ਤੇ ਅਸੀਂ ਆਪ ਵੀ ਨਿਗਾਹ ਰੱਖੀਏ, ਘਰਾਂ ਨੂੰ ਅਸੀਂ ਖਾਲੀ ਨਾ ਛੱਡੀਏ, ਕਿਉਂ ਘਰਾਂ ਨੂੰ ਆਪਾਂ ਖਾਲੀ ਛੱਡ ਕੇ ਤੇ ਬਾਹਰ ਜਾ ਕੇ ਉੱਥੇ ਵੀਡੀਓ ਪਾਉਣ ਬਹਿ ਜਾਂਦੇ ਆ ਸਾਰੇ ਟੱਬਰ ਦੀਆਂ ਕਿ ਅਸੀਂ ਤਾਂ ਹੁਣ ਫਲਾਣੇ ਡਲਹੌਜੀ ਫਿਰਦੇ ਆ, ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਘਰੇ ਤਾਂ ਕੋਈ ਵੀ ਨਹੀਂ। ਇਸ ਕਰਕੇ ਇਹੋ ਜਿਹੀਆਂ ਵੀਡੀਓ ਵੀ ਆਪਾਂ ਨਾ ਪਾਇਆ ਕਰੀਏ। ਘਰੇ ਵੀ ਆਪਾਂ ਪੂਰੀ ਨਿਗਾਹ ਰੱਖੀਏ, ਜੇ ਕਿਤੇ ਜਾਣਾ ਹੈ ਕਿਸੇ ਨੂੰ ਆਪਾਂ ਇੱਥੇ ਜ਼ਿੰਮੇਵਾਰੀ ਦੇ ਕੇ ਜਾਈਏ, ਬਿਠਾ ਕੇ ਜਾਈਏ। ਤੇ ਜੇ ਖੇਤਾਂ ਦੇ ਵਿੱਚ ਵੀ ਆਪਣੀਆਂ ਮੋਟਰਾਂ ਖੁੱਲ੍ਹਦੀਆਂ, ਤੇਲ ਚੋਰੀ ਹੁੰਦੇ ਆ, ਉਹ ਵੀ ਆਪਾਂ ਨਿਗਾਹ ਰੱਖੀਏ, ਕਿਉਂਕਿ ਗਰੋਹ ਆ ਜਿਹੜੇ, ਇਹ ਗਰੋਹ ਇੰਨੇ ਬਾਹਲੇ ਨਹੀਂ ਹੁੰਦੇ, ਥੋੜ੍ਹੇ ਹੁੰਦੇ ਆ। ਜਦੋਂ ਇੱਕ ਫੜਿਆ ਗਿਆ, ਉਹਨੇ ਸਾਰਿਆਂ ਦਾ ਨਾਂ ਲੈ ਦੇਣਾ ਤੇ ਸਾਰੇ ਟਰੇਸ ਹੋ ਜਾਣਗੇ। ਐਵੇਂ ਚਿੱਟੇ ਵਾਲੇ ਆ ਵੀ ਚਿੱਟਾ ਵਾਲਾ ਇੱਕ ਦਾ ਫੜਿਆ ਗਿਆ, ਅੱਗੇ ਦੀ ਅੱਗੇ ਲੀਹ ਤੁਰ ਪਊਗੀ, ਚੈਨ ਤੁਰ ਪਊਗੀ ਵੀ ਕਿੱਥੋਂ ਕਿੱਥੋਂ ਲਿਆਉਂਦੇ ਆ, ਕਿਹੜੇ ਕਿਹੜੇ ਵੇਚਦੇ ਆ, ਕਿਹੜੇ ਲਿਜਾਂਦੇ ਆ, ਸਭ ਕੁਝ ਪਤਾ ਲੱਗ ਜਾਊਗਾ। ਇਸ ਤਰ੍ਹਾਂ ਆਪਾਂ ਆਪਣੇ ਜਿਹੜੇ ਘਰਾਂ ਦੀ, ਆਪਣੇ ਖੇਤਾਂ ਦੀ ਤੇ ਆਪਾਂ ਆਪਣੇ ਪਿੰਡਾਂ ਦੀ, ਸ਼ਹਿਰਾਂ ਦੀ ਇਸ ਤਰ੍ਹਾਂ ਜਿਹੜੀ ਹਿਫਾਜ਼ਤ ਆਪਾਂ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।